ਉਦੋਂ ਸਾਲਟਾਂ ਚੱਕੀ ਫਿਰਦੇ ਸੀ, ਹੁਣ ਸ੍ਰੀ ਸਾਹਿਬ ਚੱਕੀ ਫਿਰਦੇ ਆ। ਮੈਨੂੰ ਦੱਸੋ, ਕਦੀ ਗੁਰਦੁਆਰਿਆਂ ਦੇ ਵਿੱਚੋਂ ਕਦੀ ਕਿਸੇ ਨੇ ਬੈਂਚ ਭੰਨੇ ਸੀ? ਕਦੀ ਜੇਲ੍ਹ ਚੋਂ ਮੁੜ ਕੇ ਫਿਰ ਤੁਸੀਂ ਲੀਡਰ ਬਣ ਕੇ ਆਓ ਤੇ ਫਿਰ ਬੰਦਾ ਲੀਡਰ ਬਣਦਾ। ਫਿੱਟੇ ਮੂੰਹ ਇਹੋ ਜਿਹੀ ਸੋਚ ਲਈ ਯਾਰ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਦੀ ਸਵਾਰੀ ਨੂੰ ਲੈ ਕੇ ਹੀ ਅੱਤਵਾਦੀ ਰਵਾਂਗਾ। ਮੈਂ ਕਿਹਾ ਸਾਡੇ ਪੰਜਾਬ ਦੇ ਲੋਕ ਮਹਾ ਅੱਤਵਾਦ ਤੋਂ ਬਚੇ ਆ। ਵੱਡੇ ਜੇ ਮੇਰੇ ਤੋਂ। ਵਾਹਿਗੁਰੂ ਜੀ, ਆਓ ਜੀ, ਆਓ ਜੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕੁਲਬੀਰ ਸਿੰਘ ਜੀਰਾ ਜਿੰਦਾਬਾਦ! ਰਾਣਾ ਗੁਰਜੀਤ ਸਿੰਘ ਜੀ ਜਿੰਦਾਬਾਦ! ਭਲਾਈਪੁਰ ਸਾਹਿਬ ਜਿੰਦਾਬਾਦ!
ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਔਰ ਤੁਹਾਡੇ ਸਾਬਕਾ ਐਮਐਲਏ ਭਾਰਦਵਾਜ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕਾਮਰੇਡ ਗੁਰਨਾਮ ਸਿੰਘ ਜੀ ਔਰ ਤੁਹਾਡੇ ਹਰਮਨ ਪਿਆਰੇ ਲੀਡਰ ਹੁਣੇ ਬੋਲ ਕੇ ਗਏ ਭਾਈ ਸੰਤੋਖ ਸਿੰਘ ਭਲਾਈਪੁਰ ਜੀ, ਔਰ ਜਿੰਨੇ ਅੱਜ ਤੁਸੀਂ ਸਾਰੇ ਇੱਥੇ ਬੈਠੇ ਹੋ, ਸਾਰੇ ਹੀ ਸਤਿਕਾਰਯੋਗ ਹੋ। ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਹਿਸਾਬ ਨਾਲ ਤਾਂ ਭਲਾਈਪੁਰ ਸਾਹਿਬ ਨੇ ਕੋਈ ਗੱਲ ਛੱਡੀ ਨਹੀਂ ਜਿਹੜੀ ਕੋਈ ਕਰਨ ਵਾਲੀ ਹੋਵੇ। ਸਾਰੀਆਂ ਗੱਲਾਂ ਕਰਤੀਆਂ, ਆਪਾਂ ਦੁਬਾਰਾ ਦੁਬਾਰਾ ਕਰੀਏ ਤੇ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਸਮਾਂ ਬਹੁਤ ਹੋ ਗਿਆ। ਤੁਹਾਡੇ ਕੋਲ 2 ਘੰਟੇ ਲੇਟ ਸੀ ਤੇ ਤੁਸੀਂ ਵੀ ਸਾਰਿਆਂ ਨੇ ਕੰਮ ਧੰਦੇ ਵਾਲੇ ਹੋ, ਕਿਉਂਕਿ ਅੱਜ ਤਾਂ ਭਲਾਈਪੁਰ ਸਾਹਿਬ ਕਰਕੇ ਬਹਿ ਜਾਓਗੇ ਤੇ ਜੇ ਕੱਲ੍ਹ ਨੂੰ ਮੈਂ ਕਿਤੇ ਸੱਦ ਲਿਆ ਤੇ ਤੁਸੀਂ ਕਹਿਣਾ, ਯਾਰ ਇਹ ਤੇ ਬੋਲਣੋਂ ਨਹੀਂ ਹਟਦੇ ਗੇ। ਇਸ ਕਰਕੇ ਪਾਰਟੀ ਨੇ ਟਿਕਟ ਦੇ ਕੇ ਭੇਜਿਆ ਹੈ। ਔਰ ਜਿਹੜੀ ਟਿਕਟ ਆ, ਭਲਾਈਪੁਰ ਸਾਹਿਬ ਦੀ ਗੱਲ ਬਿਲਕੁਲ ਸਹੀ ਹੈ, ਟਿਕਟ ਜਿਹੜੀ ਆ ਜੇ ਦਿੱਤੀ ਆ ਕਾਂਗਰਸ ਨੇ, ਤਾਂ ਇਹ ਟਿਕਟ ਜਿਹੜੀ ਆ ਰਾਣਾ ਗੁਰਜੀਤ ਸਿੰਘ ਜੀ ਨੂੰ ਦਿੱਤੀ ਆ, ਰਾਣਾ ਗੁਰਜੀਤ ਸਿੰਘ ਜੀ ਦੀ ਟਿਕਟ ਆ ਔਰ ਜ਼ਿੰਮੇਵਾਰੀ ਵੀ ਇਹਨਾਂ ਦੀ ਹੈ। ਔਰ ਇਹ ਦਿਨ ਰਾਤ ਇੱਕ ਕਰ ਰਹੇ ਨੇ, ਮੇਰੇ ਤੋਂ ਵੱਧ ਮਿਹਨਤ ਕਰਦੇ ਨੇ। ਮੇਰੀ ਵੈਸੇ ਰੁਟੀਨ ਇਹ ਹੈ ਕਿ ਮੈਂ 24 ਘੰਟਿਆਂ ਚੋਂ 20 ਘੰਟੇ ਕੰਮ ਕਰਦਾ ਵਾਂ, 20 ਦੇ ਵੀ 22 ਕਰਦਾ। ਪਰ ਇਹ ਆ ਕਿ ਜਦੋਂ ਵੀ ਸਵੇਰੇ 5 ਵਜੇ ਮੈਨੂੰ ਰਾਣਾ ਜੀ ਦਾ ਫੋਨ ਆ ਜਾਂਦਾ ਕਿ ਜੀਰਾ ਜੀ, ਅੱਜ ਦੇ ਕੀ ਪ੍ਰੋਗਰਾਮ ਨੇ, ਅੱਜ ਕਿਹਨੂੰ ਮਿਲਣਾ ਹੈ, ਕਿੱਥੇ ਜਾਣਾ ਹੈ। ਕਿਉਂਕਿ ਇੱਕ ਬਹੁਤ ਇੱਕ ਬਹੁਤ ਵਧੀਆ ਜਿਹੜਾ ਪ੍ਰਬੰਧ ਜਿਹੜਾ ਇਹ ਸਾਰਾ ਚਲਾ ਰਹੇ। ਔਰ ਮੈਂ ਇੱਕ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਕੇ ਛੁੱਟੀ ਲੈਣੀ ਹੈ। ਮੈਨੂੰ ਇੱਕ ਗੱਲ ਦੱਸਿਓ, ਮੋਦੀ ਜੀ ਨੂੰ ਆਪਾਂ ਵੇਖ ਲਿਆ ਕਿ ਉਹ ਕਹਿੰਦਾ ਸੀ, "भाइयों और बहनों, आपके खाते में 15-15 लाख आएंगे।" ਕਿਸੇ ਦੇ ਖਾਤੇ 'ਚ ਆਏ ਹੋਣ ਤੇ ਬਾਈ ਮੈਂ ਇਲੈਕਸ਼ਨ ਲੜਦਾ, ਮੈਨੂੰ ਪੈਸਿਆਂ ਦੀ ਲੋੜ ਆ, ਮੈਨੂੰ ਦੇ ਦਿਆ ਜੇ, ਉਧਾਰੇ ਬਾਅਦ 'ਚ ਲੈ ਲਿਓ। ਮੋਦੀ ਵਾਲਾ 15-15 ਲੱਖ ਆਇਆ ਕਿਸੇ ਦੇ? ਗੱਲ ਇਹ ਹੈ ਕਿ ਝੂਠ ਮਾਰ ਕੇ ਵੋਟਾਂ ਲੈਣੀਆਂ ਆ। ਦੂਜੇ ਬੰਨੇ ਭਗਵੰਤ ਮਾਨ ਜੀ ਕਹਿੰਦੇ ਸੀ, ਮੈਂ ਮਾਤਾਵਾਂ ਦਾ, ਨਾਰੀ ਦਾ ਸਤਿਕਾਰ ਕਰਦਾ ਔਰ ਹਜ਼ਾਰ ਹਜ਼ਾਰ ਰੁਪਈਆ ਦਿਆ ਕਰੂੰਗਾ। ਉਹ ਵਿਚਾਰੀਆਂ ਮਾਵਾਂ ਭੈਣਾਂ ਵੀ ਲੱਭਦੀਆਂ ਪਈਆਂ ਨੇ ਕਿ ਸਾਡਾ ਹਜ਼ਾਰ ਹਜ਼ਾਰ ਰੁਪਈਆ ਆਇਆ ਕਿ 27,000 ਹੋ ਗਿਆ, ਗਿਣੀ ਜਾਂਦੀਆਂ ਬੈਠੀਆਂ। ਜਿਹੜੇ ਕਾਰਡ ਸੀ ਪਿੰਡਾਂ 'ਚ ਬਣੇ, ਮੈਨੂੰ ਸੱਚੋ ਸੱਚੀ ਦੱਸਿਓ ਕਿ ਕਣਕ ਕਿੰਨੀ ਮਿਲਦੀ ਹੈ? ਕਾਂਗਰਸ ਵੇਲੇ ਤਾਂ 30 ਕਿਲੋ ਮਿਲਦੀ ਸੀ, ਹੁਣ ਕਿੰਨੀ ਮਿਲਦੀ ਹੈ? 10 ਕਿਲੋ। ਫਿਰ ਤੁਹਾਡਾ ਡੀਪੂ ਵਾਲਾ ਚੰਗਾ ਹੈ। 5 ਮਿਲਦੀ ਹੈ, ਹਾਂ, ਇਹ ਬਿਲਕੁਲ ਸਹੀ ਹੈ। ਮੈਂ ਕੱਲ੍ਹ ਗਿਆ ਮੱਖਣ ਮੰਡੀ। ਮੱਖਣ ਮੰਡੀ ਵਾਲੇ ਕਹਿੰਦੇ ਜੀ ਸਾਡੇ 2100 ਵੋਟ ਆ। ਤੇ ਮੈਂ ਕਿਹਾ ਕਣਕ? ਕਣਕ ਕਹਿੰਦੇ 30 ਕਿਲੋ ਮਿਲਦੀ ਸੀ ਜਦੋਂ ਕਾਂਗਰਸ ਦਾ ਰਾਜ ਸੀ, ਤੇ 700 ਕਾਰਡ ਸੀ ਸਾਡਾ, ਹੁਣ ਕਹਿੰਦੇ 400 ਰਹਿ ਗਿਆ, ਕਾਰਡ ਹੀ ਕੱਟ ਤੇ, ਕਈਆਂ ਨੂੰ ਜਮੇ ਨਹੀਂ ਮਿਲਦੀ। ਤੇ ਮੈਂ ਕਿਹਾ ਫਿਰ ਹੁਣ ਤੁਸੀਂ ਕੀ ਫੈਸਲਾ ਕੀਤਾ? ਕਹਿੰਦੇ ਅਸੀਂ ਫੈਸਲਾ ਇਹ ਕੀਤਾ ਕਿ 2100 ਵੋਟ ਏ, ਜੇ 30 ਕਿਲੋ ਤੇ ਕਣਕ 5 ਕਿਲੋ ਹੋ ਸਕਦੀ ਏ, ਤੇ ਫਿਰ 2100 ਵੋਟਾਂ ਦੇ ਵਿੱਚੋਂ ਵੋਟਾਂ ਵੀ ਅਸੀਂ ਪੰਜ ਹੀ ਪਾਵਾਂਗੇ, ਝਾੜੂ ਵਾਲਿਆਂ ਨੂੰ ਛੇਵੀਂ ਵੋਟ ਨਹੀਂ ਨਿਕਲਦੀ ਪਿੰਡ ਦੇ ਵਿੱਚੋਂ। ਇਹ ਉਹਨਾਂ ਨੇ ਵਾਅਦਾ ਕੀਤਾ। ਕਿਉਂਕਿ ਜਦੋਂ ਸਿਆਣੇ ਕਹਿੰਦੇ, ਜਦੋਂ ਕਿਸੇ ਨੂੰ ਜਗਾਉਣਾ ਹੋਵੇ, ਉਠਾਉਣਾ ਹੋਵੇ, ਉਦੋਂ ਉਹਨੂੰ ਚੂੰਢੀ ਵੱਢਣੀ ਪੈਂਦੀ ਹੈ। ਤੇ ਚੂੰਢੀ ਵੱਢਣੀ ਹੈ 1 ਤਰੀਕ ਨੂੰ, ਕਿਉਂਕਿ ਨਾ ਤਾਂ ਮਕਾਨਾਂ ਦੇ ਪੈਸੇ ਆਏ, ਨਾ ਪੈਨਸ਼ਨ 2500 ਹੋਈ। ਕਿੰਨੇ ਇਹੋ ਜਿਹੇ ਕੰਮ ਨੇ ਜਿਹੜੇ ਨਹੀਂ ਹੋਏ। ਸਭ ਤੋਂ ਵੱਡੀ ਗੱਲ ਆ, ਜਿਵੇਂ ਇੱਕ ਮਾਤਾ ਮਿਲੀ, ਉਹ ਰੋਣ ਲੱਗ ਪਈ, ਕਹਿੰਦੀ, "ਪੁੱਤਰਾ, ਸਾਨੂੰ ਕੋਈ ਕੰਮ ਕੁੰਮ ਨਹੀਂ ਚਾਹੀਦੇ, ਕੋਈ ਗਲੀਆਂ ਨਹੀਂ, ਕੋਈ ਨਾਲੀਆਂ ਨਹੀਂ, ਕੋਈ ਪਾਰਕ ਨਹੀਂ, ਕੋਈ ਸਕੂਲ ਨਹੀਂ।" ਮੈਂ ਕਿਹਾ, "ਮਾਤਾ, ਚਾਹੀਦਾ ਕੀ ਏ?" ਕਹਿੰਦੇ, "ਜਿਹੜੀ ਇਹੋ ਜਿਹੀ ਨੌਜਵਾਨੀ ਹੈ, ਸਾਨੂੰ ਇਹ ਜਿਉਂਦੀ ਚਾਹੀਦੀ ਹੈ, ਚਿੱਟਾ ਬੰਦ ਕਰ ਦਿਓ, ਕਿਸੇ ਚੀਜ਼ ਦੀ ਲੋੜ ਨਹੀਂ।" ਕਹਿੰਦੇ, ਸਕੂਲ ਖੋਲ੍ਹਣ ਦਾ ਤਾਂ ਤਾਂ ਹੀ ਫਾਇਦਾ ਨਾ ਜੇ ਜਵਾਕ ਪੜ੍ਹਨ ਜਾਣਗੇ, ਕਾਲਜ ਖੋਲ੍ਹਣ ਦਾ ਤਾਂ ਹੀ ਫਾਇਦਾ ਜੇ ਜਵਾਕ ਪੜ੍ਹਨ ਜਾਣਗੇ, ਇੰਡਸਟਰੀ ਲੈ ਕੇ ਆਉਂਗੇ, ਉਹਨਾਂ 'ਚ ਕੰਮ ਕੌਣ ਕਰੂ ਜਦੋਂ ਨੌਜਵਾਨ ਹੀ ਨਾ ਰਹੇ? ਇਸ ਕਰਕੇ ਭਰਾਓ, ਇਹ ਗੱਲਾਂ ਤਾਂ ਤੁਹਾਡੇ ਨਾਲ ਕਰ ਰਿਹਾ ਕਿ ਆਪਾਂ ਧੋਖਾ ਬਹੁਤ ਵੱਡਾ ਹੋਇਆ ਆਪਣੇ ਨਾਲ। ਅਸੀਂ ਜਿਹੜੇ ਕੰਮ ਕਰਨ ਵਾਲੇ ਲੋਕ ਸੀ, ਤੁਸੀਂ ਉਹਨਾਂ ਨੂੰ ਵੀ ਹਰਾਤਾ, ਔਰ ਜਿਹੜੇ ਜਮਾਂ ਵਿਹਲੜ ਸੀ, ਉਹਨਾਂ ਨੂੰ ਚੁੱਕ ਕੇ ਮੰਤਰੀ ਬਣਾਤਾ। ਹੁਣ ਤੁਸੀਂ ਮੈਨੂੰ ਦੱਸੋ ਕਿ ਜੇ ਬੱਸ 'ਚ ਸਫ਼ਰ ਕਰਨਾ ਹੋਵੇ ਆਪਾਂ ਨਵੀਂ ਬੱਸ ਵੇਖ ਕੇ ਚੜ੍ਹ ਤਾਂ ਜਾਂਦੇ ਆ ਕਿ ਬੱਸ ਨਵੀਂ ਆ, ਪਰ ਉਹਦਾ ਡਰਾਈਵਰ, ਆਪਾਂ ਜਦੋਂ ਬੱਸ 'ਚ ਬਹਿੰਦੇ ਉਦੋਂ ਹੀ ਪਤਾ ਲੱਗਦਾ ਕਿ ਡਰਾਈਵਰ ਤਾਂ ਸ਼ਰਾਬੜ ਸੀ ਯਾਰ। ਸਰਕਾਰ ਵੀ ਇੱਕ ਬੱਸ ਦੀ ਤਰ੍ਹਾਂ ਹੁੰਦੀ ਹੈ। ਸਰਕਾਰ ਬਣਾਤੀ, ਪਰ ਚਲਾਉਣ ਵਾਲਾ ਜਿਹੜਾ ਉਹ ਲਾਰੇ ਜੇ ਖਾਂਦਾ ਫਿਰਦਾ, ਕਦੀ ਇੱਧਰ ਨੂੰ ਕਦੀ ਉੱਧਰ ਨੂੰ, ਆਠੇ ਦੀ ਆਠੇ ਹੀ ਪਾਉਂਦਾ ਜਾਂਦਾ ਸੜਕ 'ਚ। ਸਿੱਧੀ ਬੱਸ ਕਿਤੇ ਨਹੀਂ ਗਈ। ਅੱਗੇ ਪਿੱਛੇ ਜੇ ਰਾਣਾ ਜੀ ਮੈਨੂੰ ਦੈਨਿਕ ਸਵੇਰਾ ਵਾਲਿਆਂ ਨੇ ਸਵਾਲ ਕੀਤਾ ਤੇ ਸਪੋਕਸਮੈਨ ਵਾਲਿਆਂ ਕਹਿੰਦੇ, ਵਿਰਸਾ ਸਿੰਘ ਵਲਟੋਹੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਮੈਂ ਕਿਹਾ ਯਾਰ, ਮੈਂ ਜਿੰਨੇ ਵੀ ਪੰਥਕ ਲੀਡਰ ਨੇ, ਜਿਹੜੇ ਆਪਦੇ ਆਪ ਨੂੰ ਪੰਥਕ ਦੱਸਦੇ ਨੇ, ਮੈਂ ਇੱਕੋ ਹੀ ਗੱਲ ਕਹਿਣਾ ਕਿ ਉਹਨਾਂ ਦੇ ਪਰਿਵਾਰ ਦੇ ਜੀ ਸਾਰੇ ਗੁਰਸਿੱਖ ਵਿਖਾ ਦਿਓ ਮੈਨੂੰ ਤੇ ਮੈਂ ਮੰਨ ਜੂੰਗਾ ਕਿ ਵਾਕਈ ਪੰਥਕ ਨੇ। ਯਾਰ, ਜੇ ਤੁਸੀਂ ਆਪ ਸ੍ਰੀ ਸਾਹਿਬ ਪਾਇਆ ਹੈ ਤੇ ਮੁੰਡਾ ਛੱਲੇ ਪਾਈ ਫਿਰਦਾ, ਫਿੱਟੇ ਮੂੰਹ ਇਹੋ ਜਿਹੇ ਪੰਥਕ ਨੂੰ। ਫਿਰ ਉਦੋਂ ਦਾ ਪੰਥਕ ਇਹ ਆ, ਦਿਸਦਾ ਤੇ ਹੈਗਾ ਨਾ ਕਿ ਬਈ ਮੈਂ ਗੁਰੂ ਨੂੰ ਮੰਨਦਾ, ਪਰ ਬਈ ਮੈਂ ਝੂਠ ਨਹੀਂ ਮਾਰਦਾ। ਮੈਂ ਕਿਹਾ ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਂ ਅੱਤਵਾਦੀ ਹਾਂ, ਅੱਤਵਾਦੀ। ਅੱਜ ਫੇਰ ਉਹ ਚਿਹਰੇ ਅੱਗੇ ਆਣ ਕੇ ਉਹ ਚਾਹੁੰਦੇ ਆ ਕਿ ਅੱਤਵਾਦ ਫੇਰ ਆਵੇ। ਦੱਸੋ ਬਈ ਪੰਜਾਬ ਵਾਲਿਓ, ਤੁਸੀਂ ਅਮਨ ਸ਼ਾਂਤੀ ਚਾਹੁੰਦੇ ਹੋ ਜਾਂ ਅੱਤਵਾਦ ਚਾਹੁੰਦੇ ਹੋ? ਬੋਲੋ। ਅਮਨ ਸ਼ਾਂਤੀ ਚਾਹੁੰਦੇ ਹੋ। ਤੇ ਮਾੜੇ ਲੋਕ ਆ ਗਏ ਤੇ ਘਰ ਵੀ ਨਹੀਂ ਆਪਣੇ ਬਚਣੇ ਤੇ ਆਪਾਂ ਨੂੰ ਫਿਰ ਤਰਨ ਤਾਰਨ ਛੱਡ ਕੇ ਫਿਰ ਦਿੱਲੀ ਜਾਣਾ ਪਊਗਾ। ਇਸ ਥਾਣਿਆਂ ਵੱਲ ਨੂੰ ਕੂਚ ਕੀਤਾ ਸੀ। ਇਹ ਗੱਲਾਂ ਬਾਰੇ ਸੋਚਣਾ ਪਵੇਗਾ ਤੁਹਾਨੂੰ। ਅੱਜ ਜਿਹੜੇ ਸਾਡੇ ਬੱਚੇ ਆ, ਅੱਜ ਇਹਨਾਂ ਮੌਕੇ ਜੇ ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਂ ਅੱਤਵਾਦੀ ਆ, ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਂ ਜੇਲ੍ਹਾਂ ਕੱਟੀਆਂ ਨੇ ਤੇ ਮੈਂ ਲੀਡਰ ਬਣ ਗਿਆ, ਇਹਦਾ ਮਤਲਬ ਉਹ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਨੂੰ ਸਕੂਲ ਕਾਲਜ ਜਾਣ ਦੀ ਲੋੜ ਨਹੀਂ, ਤੁਹਾਨੂੰ ਡਿਗਰੀਆਂ ਲੈਣ ਦੀ ਲੋੜ ਨਹੀਂ, ਲੋਕਾਂ ਦੇ ਕੜੇ ਲਾਹੁਣੇ ਸ਼ੁਰੂ ਕਰ ਦਿਓ ਗੁੱਟ ਵੱਢ ਵੱਢ ਕੇ, ਲੋਕਾਂ ਨੂੰ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿਓ, ਜੇਲ੍ਹ ਚਲੇ ਜਾਓ। ਤੇ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਏ, ਤੁਸੀਂ ਸਾਰੇ ਸਿਆਣੇ ਹੋ, ਸੁਲਝੇ ਹੋਏ ਹੋ। ਜੇ ਤਾਂ 99 'ਚ ਜਿੱਤਿਆਂ ਨੇ ਕੁਝ ਕੀਤਾ ਹੈ, ਜਿਤਾ ਦੇ 13 ਦੇ 13, ਤੇ 13 ਨੇ ਕੀਤਾ ਬਈ ਕੀ? ਕਿੰਨੀ ਇੰਡਸਟਰੀ ਲੈ ਕੇ ਆਏ, ਕਿੰਨੇ ਨੌਜਵਾਨਾਂ ਨੂੰ ਕੰਮ ਮਿਲਿਆ? ਠੀਕ ਹੈ, ਇਸ ਕਰਕੇ ਗੱਲ ਕਹਿਣਾ, ਸੋਚ ਸਮਝ ਕੇ ਵੋਟ ਪਾਓ। ਇੰਨਾ ਕੁਝ ਕਹਿੰਦਾ ਹੋਇਆ ਬੇਨਤੀ ਕਰਦਾ ਕਿ ਮੇਰੀ ਇੱਕ ਸੋਚ ਆ ਕਿ ਜੇ ਇੰਡਸਟਰੀ ਆਵੇ ਤੇ ਨੌਜਵਾਨਾਂ ਨੂੰ ਨੌਕਰੀ ਮਿਲਣੀ ਚਾਹੀਦੀ, ਔਰ ਇੰਡਸਟਰੀ ਆਉਣ ਤੋਂ ਪਹਿਲਾਂ ਚਿੱਟਾ ਬੰਦ ਹੋਣਾ ਚਾਹੀਦਾ। ਜੇ ਨੌਜਵਾਨ ਬਚਣਗੇ ਤੇ ਇੰਡਸਟਰੀ 'ਚ ਜਾਣਗੇ। ਔਰ ਬਾਰਡਰ ਜਿਹੜਾ ਖਾਲੜਾ, ਜਿਹੜਾ ਪਾਕਿਸਤਾਨ ਬਾਰਡਰ ਆ, ਜਦੋਂ ਆ ਪੁਰਾਣੇ ਬਜ਼ੁਰਗ ਬੈਠੇ ਆ, ਉਹ ਪਹਿਲਾਂ ਸਮਾਂ ਚੱਲਦਾ ਹੁੰਦਾ ਸੀ, ਵਪਾਰ ਚੱਲਦਾ ਸੀ। ਅੱਜ ਗੁਜਰਾਤ ਦੇ ਬਾਰਡਰਾਂ ਤੇ ਅੱਜ ਉੱਥੋਂ ਵਪਾਰ ਚੱਲਦਾ ਜਿੱਥੇ ਮੋਦੀ ਬੈਠਾ ਹੈ, ਤੇ ਜਿੱਥੇ ਸਾਡੇ ਵਰਗੇ ਬੈਠੇ ਆ ਉੱਥੇ ਚਿੱਟਾ ਚੱਲਦਾ। ਉਹਨਾਂ ਬਾਰਡਰਾਂ ਤੋਂ ਡਰੋਨਾਂ ਰਾਹੀਂ ਚਿੱਟਾ ਲੰਘਦਾ। ਔਰ ਮੈਨੂੰ ਇੱਕ ਗੱਲ ਦੱਸੋ, ਜੇ ਚਿੱਟਾ ਲੰਘਦਾ, ਜੇ BSF ਚਾਹਵੇ ਮੱਖੀ ਨਹੀਂ ਲੰਘਣ ਦਿੰਦੀ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਨੇ ਬਾਰਡਰ ਤੇ, ਦੱਸੋ ਬਈ, ਲੰਘਣ ਦਿੰਦੇ ਆ ਬਿਨਾਂ ਪਾਸ ਤੋਂ? ਮੱਖੀ ਨਹੀਂ ਲੰਘ ਸਕਦੀ। ਮੈਂ ਕਹਿੰਦਾ ਉਹਨਾਂ ਮੁਲਾਜ਼ਮਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ ਜਿਨ੍ਹਾਂ ਦੇ ਏਰੀਏ 'ਚੋਂ ਡਰੋਨ ਲੰਘਦੇ ਆ। ਉਹਨਾਂ ਥਾਣੇਦਾਰਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਜਿਨ੍ਹਾਂ ਦੇ ਥਾਣੇ ਦੇ ਵਿੱਚ ਲੋਕ ਨਸ਼ਾ ਕਰ ਕਰਕੇ ਮਰਦੇ ਨੇ। ਨਸ਼ਾ ਉਦਣ ਹੀ ਖਤਮ ਹੋ ਜੂ। ਆ ਮੈਂ ਕੱਲ ਪਰਸੋਂ ਜਿੱਦਣ ਕਾਗਜ਼ ਭਰੇ, ਮੈਂ ਉਦਣ ਇੱਕ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ। ਮੈਂ ਕਿਹਾ ਜਿਹੜਾ ਬੰਦਾ ਵੀ ਇਲੈਕਸ਼ਨ ਲੜਦਾ ਹੈ ਐਮਪੀ ਦਾ, ਉਹਦਾ ਡੋਪ ਟੈਸਟ ਕਰਾਓ। ਜਿਹੜਾ ਬੰਦਾ ਲੱਗੇ ਨਸ਼ਾ ਰਹਿਤ ਆ, ਸਰਟੀਫਿਕੇਟ ਮਿਲ ਜੇ, ਉਹਨੂੰ ਚੋਣ ਨਿਸ਼ਾਨ ਫਿਰ ਮਿਲੇ, ਨਹੀਂ ਤਾਂ ਉਹਦੇ ਪੇਪਰ ਜਿਹੜੇ ਉਹ ਰਿਜੈਕਟ ਕਰ ਦਿਓ। ਯਾਰ, ਸਭ ਤੋਂ ਵੱਡੀ ਪੰਚਾਇਤ ਆ ਜਿੱਥੇ ਤੁਸੀਂ ਜਾਣਾ ਹੈ, ਮੈਨੂੰ ਭੇਜਣਾ ਹੈ। ਤੇ ਜੇ ਬਾਈ ਜੀ ਮੈਂ ਹੀ ਨਸ਼ਾ ਕਰਦਾ ਆ, ਮੈਂ ਹੀ ਚਿੱਟਾ ਪੀਂਦਾ ਆ, ਮੈਂ ਹੀ ਗੋਲੀਆਂ ਖਾਂਦਾ ਆ, ਤੇ ਮੈਂ ਕਿਸੇ ਦਾ ਕੀ ਸਵਾਰੂੰ? ਮੈਂ ਤਾਂ ਚਾਰ ਹੋਰ ਜੋੜੂੰਗਾ, ਕਿਉਂਕਿ ਮੈਂ ਤਾਂ ਕਹੂੰਗਾ ਕਿ ਗਾਂਹ ਦੀ ਗਾਂਹ ਬੂਟੇ ਲਾਵਾਂ, ਇਹਨਾਂ ਤੋਂ ਫਲ ਲਵਾਂਗੇ। ਇਸ ਕਰਕੇ ਬਾਈ ਆ ਜਿਹੜਾ ਪੱਟੀ ਵਾਲਾ ਆ, ਮੈਂ ਉਦਣ ਪੱਟੀ ਗਿਆ, ਪੱਟੀ ਵਾਲੇ ਕਹਿੰਦੇ ਸਾਡੇ ਬਹੁਤ ਚਿੱਟਾ। ਮੈਂ ਖਤਮ ਕਿਵੇਂ ਹੋਊ? ਕਹਿੰਦੇ ਪੁਲਿਸ ਤੋਂ ਤਾਂ ਨਹੀਂ ਹੋਣਾਗਾ। ਮੰਤਰੀ ਕਹਿੰਦਾ ਮੈਂ ਕਰੂੰਗਾ। ਮੈਂ ਕਿਹਾ ਕਿਵੇਂ? ਕਹਿੰਦਾ ਦਿਹਾੜੀ 'ਚ ਤਿੰਨ ਤਿੰਨ ਵਾਰੀ ਪੀ ਜਾਂਦਾ। ਤੇ ਮੈਂ ਕਿਹਾ ਯਾਰ ਡੋਪ ਟੈਸਟ ਹੋਣਾ ਚਾਹੀਦਾ। ਮੈਨੂੰ ਕਹਿੰਦਾ ਚਿੱਠੀ ਲਿਖ ਦੇ। ਮੈਂ ਚਿੱਠੀ ਲਿਖਤੀ। ਮੈਂ ਅੱਜ ਵੀ ਡੋਪ ਟੈਸਟ ਕਰਾਉਣ ਨੂੰ ਤਿਆਰ ਹਾਂ, ਮੈਂ ਪਹਿਲਾਂ ਵੀ ਕਰਾਉਣ ਨੂੰ ਤਿਆਰ ਸੀ। ਸੁਖਬੀਰ ਭੱਜਿਆ, ਮੈਂ ਨਹੀਂ ਭੱਜਿਆ। ਅੱਜ ਇਹ ਭੱਜ ਰਹੇ ਆ, ਮੈਂ ਨਹੀਂ ਭੱਜ ਰਿਹਾ। ਮੈਂ ਮਾੜਾ ਵਾਂ, ਚੰਗਾ ਵਾਂ, ਤੁਹਾਡਾ ਵਾਂ। ਮੈਂ ਇਹਨਾਂ ਵਰਗਾ ਪੰਥਕ ਨਹੀਂਗਾ ਜਿਹੜੇ ਹੱਡ ਖਾਂਦੇ ਨੇ। ਆ ਜਿੰਨੀਆਂ ਥਾਵਾਂ ਤੇ ਵਿਰਸਾ ਸਿੰਘ ਵਲਟੋਹੇ ਵਰਗੇ ਬਹਿੰਦੇ ਆ ਨਾ, ਆ ਕਿਤੇ ਟੇਬਲ ਦੇ ਥੱਲਿਓਂ ਕਿਤੇ ਕਵਰ ਜਿਹਾ ਚੁੱਕ ਕੇ ਵੇਖਿਆ ਜੇ, ਥੱਲੇ ਏਡੇ ਏਡੇ ਢੇਰ ਲੱਗੇ ਹੁੰਦੇ ਅਕਾਲੀਆਂ ਦੇ। ਜੇ ਕੋਈ ਝੂਠ ਆ ਤੇ ਦੱਸ ਦਿਓ। ਇਹ ਪੰਥਕ ਨੇ ਯਾਰ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਤਕੜੇ ਹੋਵੋ। 1 ਤਰੀਕ ਨੂੰ ਜਿਹੜੀ ਆ, ਇੱਕ ਇੱਕ ਵੋਟ ਚੋਣ ਨਿਸ਼ਾਨ ਪੰਜੇ ਤੇ ਪਾਓ, ਜਿਤਾ ਕੇ ਭੇਜੋ। ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡਾ ਪੁੱਤਰ ਆ, ਭਤੀਜਾ ਵਾਂ, ਭਰਾ ਵਾਂ, ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਹੈ। ਜ਼ਿੰਮੇਵਾਰੀ ਤਾਂ ਉਦਣ ਹੀ ਬਹੁਤ ਵੱਡੀ ਪੈ ਗਈ ਸੀ ਜਿੱਦਣ ਬਾਪੂ ਇਸ ਦੁਨੀਆ ਤੋਂ ਚਲਾ ਗਿਆ। ਅੱਜ ਮੇਰੇ ਪਿਤਾ ਜੀ ਦੀ ਤੀਜੀ ਬਰਸੀ ਆ ਔਰ ਮੈਂ ਇਹ ਗੱਲ ਕਹਿਣਾ ਕਿ ਜਿਹੜੀ ਉਹ ਪੱਗ ਹੁੰਦੀ ਆ, ਪਿਓ ਦੀ ਪੱਗ, ਉਹ ਬੰਨ੍ਹਣੀ ਬੜੀ ਸੌਖੀ ਹੈ ਤੇ ਰੱਖਣੀ ਬੜੀ ਸੌਖੀ ਹੈ, ਪਰ ਸਾਂਭਣੀ ਸਭ ਤੋਂ ਔਖੀ ਹੈ। ਅੱਜ ਜਿਹੜੀ ਮੇਰੇ ਸਿਰ ਤੇ ਪੱਗ ਆ, ਇਹ ਕੱਲੀ ਜੀਰੇ ਕੀਤੀ ਹੈ, ਕਾਂਗਰਸ ਪਾਰਟੀ ਨੇ ਕਿਰਪਾ ਕੀਤੀ। ਇਹ ਪੱਗ ਹੁਣ ਨੌ ਹਲਕਿਆਂ ਦੀ ਪੱਗ ਆ, ਸ਼੍ਰੀ ਖਡੂਰ ਸਾਹਿਬ ਦੀ ਪੱਗ ਆ। ਬਣਾ ਕੇ ਭੇਜੋ, ਇੱਕ ਇੱਕ ਮੁੱਦੇ ਤੇ ਜਾ ਕੇ ਬੋਲਾਂਗਾ, ਤੁਹਾਡੇ ਨਾਲ ਵਾਅਦਾ ਹੈ। ਔਰ ਕਦੀ ਇਹ ਜਿਤਾਓ, ਭੇਜੋ ਔਰ ਮੇਰੇ ਤੇ ਵਿਸ਼ਵਾਸ ਕਰੋ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਫਤਿਹ ਬੁਲਾਉਂਦਾ। ਪਰ ਬਈ ਫਤਿਹ ਦਾ ਜਵਾਬ ਫਤਿਹ 'ਚ ਦਿਆ ਜੇ, ਕਿਉਂਕਿ ਤੁਹਾਡੇ ਮਨ 'ਚ ਇੰਨੀ ਨਫ਼ਰਤ ਪੈਦਾ ਹੋ ਗਈ ਨਾ ਅਕਾਲੀ ਦਲ ਪ੍ਰਤੀ, ਤੁਸੀਂ ਇਹ ਸਮਝਦੇ ਹੋ ਕਿ ਜਿਹੜੀ ਫਤਿਹ ਆ, ਇਹ ਵੀ ਅਕਾਲੀ ਦਲ ਵਾਲਿਆਂ ਦੀ ਹੈ।
ਇਹ ਵੀ ਅਕਾਲੀ ਦਲ ਵਾਲਿਆਂ ਦੀ ਹੈ। ਬਈ ਇਹ ਅਕਾਲੀ ਦਲ ਵਾਲਿਆਂ ਦੀ ਫਤਿਹ ਨਹੀਂ। ਤੁਸੀਂ ਤਾਂ ਮਾਤਾ ਵਾਲੀ ਗੱਲ ਕੀਤੀ। ਕੋਈ ਮਾਤਾ ਸੀ, ਉਹ ਦਰਬਾਰ ਸਾਹਿਬ ਮੱਥਾ ਟੇਕਣ ਚਲੀ ਗਈ ਤੇ ਰਸ਼ ਬੜਾ ਸੀ, ਅੱਗੋਂ ਬਾਦਲ ਸਾਹਿਬ ਤੁਰੇ ਆਉਣ, ਉਹਨੇ 5 ਰੁਪਈਏ ਮੱਥਾ ਟੇਕਤਾ ਬਾਦਲ ਸਾਹਿਬ ਨੂੰ। ਉਹ ਕਹਿੰਦੇ, ਕੀ ਗੱਲ ਮਾਤਾ, ਜਾ ਕੇ ਅੰਦਰ ਮੱਥਾ ਟੇਕ, ਗੋਲਕ 'ਚ ਪਾ ਇਹਨੂੰ ਪੈਸਿਆਂ ਨੂੰ। ਕਹਿੰਦੀ, ਗੋਲਕ 'ਚ ਪਾ ਵੀ ਦਿਆਂ, ਆਉਣੇ ਤਾਂ ਤੁਹਾਡੀ ਜੇਬ 'ਚ ਹੀ ਹੈ। ਤੇ ਤੁਹਾਨੂੰ ਇਹ ਲੱਗਦਾ ਕਿ ਇਹ ਫਤਿਹ ਉਹਨਾਂ ਦੀ ਏ। ਇਹ ਫਤਿਹ ਗੁਰੂ ਦੀ ਫਤਿਹ ਆ। ਫਤਿਹ ਦਾ ਜਵਾਬ ਫਤਿਹ 'ਚ ਦਿਆ ਕਰੋ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਇਹ ਸਨ ਸਾਡੇ ਕੈਂਡੀਡੇਟ ਸਰਦਾਰ ਕੁਲਦੀਪ ਸਿੰਘ ਜੀਰਾ ਜੀ, ਜਿਨ੍ਹਾਂ ਨੇ ਆਪਣੀ ਇਲੈਕਸ਼ਨ ਜਿਹੜੀ ਚੱਲ ਰਹੀ ਉਹਦੇ ਬਾਰੇ ਤੇ ਟਿਕਟ ਬਾਰੇ ਰਾਣਾ ਜੀ ਦਾ ਜ਼ਿਕਰ ਕੀਤਾ। ਸੋ ਮੇਰੇ ਵੀਰੋ, ਸਾਫ ਸੁਥਰਾ ਆਪਣਾ ਕੈਂਡੀਡੇਟ ਆ, ਤਗੜੇ ਹੋ ਕੇ ਆਪਾਂ ਆਪਣੀ ਕਾਂਗਰਸ ਪਾਰਟੀ ਦਾ ਹੁਕਮ ਨਿਭਾਈਏ, ਜਿਸ ਤਰ੍ਹਾਂ ਸਾਡੀ ਮਦਦ ਸਰਦਾਰ ਗੁਰਨਾਮ ਸਿੰਘ ਜੀ ਕਾਮਰੇਡ ਕਰ ਰਹੇ ਨੇ। ਸੋ ਹੁਣ ਮੈਂ ਬੇਨਤੀ ਕਰਨ ਜਾ ਰਿਹਾ, ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਕੈਬਨਿਟ ਮੰਤਰੀ, ਮੌਜੂਦਾ ਐਮਐਲਏ ਸਰਦਾਰ ਗੁਰਜੀਤ ਸਿੰਘ ਜੀ, ਉਹਨਾਂ ਨੂੰ ਮੈਂ ਰਾਣਾ ਜੀ ਹੁਣਾਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਉਣ ਤੇ ਆਪਣੇ ਵਿਚਾਰ ਸਾਂਝੇ ਕਰਨ। ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਬੀਰ ਸਿੰਘ ਜੀ ਜੀਰਾ, ਜਿਹੜੇ ਕਾਂਗਰਸ ਪਾਰਟੀ ਦੇ ਪ੍ਰਤਿਆਸ਼ੀ ਨੇ ਖਡੂਰ ਸਾਹਿਬ ਹਲਕੇ ਤੋਂ, ਬਹੁਤ ਹੀ ਸਤਿਕਾਰਯੋਗ ਸਾਡੇ ਭਾਰਗਵ ਸਾਹਿਬ, ਡਾਕਟਰ ਭਾਰਗਵ ਸਾਹਿਬ ਔਰ ਸਰਦਾਰ ਸੰਤੋਖ ਸਿੰਘ ਜੀ ਭਲਾਈਪੁਰ, ਜਿਹੜੇ ਤੁਹਾਡੇ ਹਲਕੇ ਦੇ ਮੁੱਖ ਸੇਵਾਦਾਰ ਹੈ, ਤੁਹਾਡੀ ਸੇਵਾ ਕਰਦਿਆਂ ਅੱਜ ਇਹਨਾਂ ਨੂੰ 8-10 ਸਾਲ ਹੋ ਗਏ, ਐਮਐਲਏ ਰਹੇ ਇਸ ਹਲਕੇ ਤੋਂ। ਚਲੋ, ਉਹ ਹਨੇਰੀ ਸੀ, ਉਸ ਹਨੇਰੀ 'ਚ ਬੜੇ ਨੁਕਸਾਨ ਹੋਏ, ਲੇਕਿਨ ਯੋਧੇ ਨੇ ਹਿੰਮਤ ਨਹੀਂ ਹਾਰੀ, ਲੱਗੇ ਰਹੇ। ਔਰ ਮੇਰੇ ਬਹੁਤ ਹੀ ਸਤਿਕਾਰਯੋਗ ਕਾਮਰੇਡ ਗੁਰਨਾਮ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਸਪੋਰਟ ਦਿੱਤੀ ਹੈ ਕਾਂਗਰਸ ਪਾਰਟੀ ਨੂੰ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਔਰ ਮੇਰੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬਾਨ, ਪ੍ਰਧਾਨ ਜੀ, ਚੇਅਰਮੈਨ ਸਾਹਿਬ, ਐਕਸ ਚੇਅਰਮੈਨ ਸਾਹਿਬ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਔਰ ਕਾਂਗਰਸ ਦੀ ਰੀੜ੍ਹ ਦੀ ਹੱਡੀ, ਮੇਰੇ ਬਹੁਤ ਹੀ ਸਤਿਕਾਰਯੋਗ ਲੀਡਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਰਾ ਸਾਹਿਬ, ਗੱਲ ਇਹ ਆ ਕਿ ਮਿੰਟ ਲਾਉਂਗਾ 3, ਆਪਾਂ ਲੇਟ ਆ। ਪਹਿਲੀ ਗੱਲ ਤੇ ਇਹ, ਉਤਰ ਇੱਧਰ ਹੀ ਅੱਗੇ ਨੂੰ ਬਸ ਇੱਥੇ। ਪਹਿਲੀ ਗੱਲ ਤਾਂ ਇਹ ਕਿ ਆਹ ਵੇਖੋ, ਬੰਦਾ ਬੰਦਾ ਨਹੀਂ, ਸਾਡਾ ਲੀਡਰ, ਇਹ ਕਰਦਾ ਮਜ਼ਦੂਰੀ।
ਆ ਜਾਓ ਇੱਧਰ। 27 ਵਾਲਾ ਐਮਐਲਏ ਬਈ ਆਪਣਾ, ਸਿੱਧੀ ਜਿਹੀ ਗੱਲ।
ਬੋਲੇ ਸੋ ਨਿਹਾਲ।
2027 ਵਾਲਾ ਐਮਐਲਏ ਆਪਣਾ। ਇੱਕ ਨਾ ਮੇਰੀ ਗੱਲ ਸੁਣੋ, ਭਲਾਈਪੁਰ ਸਾਹਿਬ ਦੇ ਮਨ 'ਚ ਕਿਸੇ ਨੇ ਵਹਿਮ ਪਾਤਾ ਕਿ ਕੋਈ ਡੀਐਸਪੀ ਜਿਹੜਾ ਹੈ, ਉਹ ਤਿਆਰੀ ਕਰਦਾ ਪਿਆ। ਤੇ ਪਹਿਲੀ ਗੱਲ ਤਾਂ ਮੈਂ ਵਹਿਮ ਇਹ ਕੱਢਣਾ ਚਾਹੁੰਦਾ ਕਿ ਉਹ ਡੀਐਸਪੀ ਅਜੇ ਨੌਕਰੀ ਕਰਦਾ ਪਿਆ, ਉਹ ਨਾ ਕਿ ਸਿਆਸਤ ਕਰਦਾ ਪਿਆ।
ਚਲੋ, ਗੱਲ ਹੈ ਕਿ ਭਲਾਈਪੁਰ ਸਾਹਿਬ, ਵਹਿਮ ਨਹੀਂ, ਮੇਰਾ ਆਪਣਾ ਵਿਸ਼ਵਾਸ ਹੈ ਕਿ ਕੋਈ ਵੀ ਬੰਦਾ ਮਜ਼ਦੂਰੀ ਕਰਦਾ ਕਿਸੇ ਵੀ ਕਿੱਤੇ 'ਚ, ਤੇ ਮਾਲਕ ਬੇਅੰਤ ਆ ਯਾਰ, ਉਹਦੀ ਮਜ਼ਦੂਰੀ ਨਹੀਂ ਮਾਰਦਾ।
ਕੋਈ ਵੀ ਨਹੀਂ ਮਾਰਦਾ।
ਔਰ ਜਿਹੜੀ ਜਨਤਾ ਆ, ਇਹ ਇੰਨੀ ਭੋਲੀ ਨਹੀਂ, ਸਭ ਕੁਝ ਜਾਣਦੀ ਆ। ਦੇਖਿਆ ਪਰਖਿਆ, ਜਿਹਨੇ ਕਾਂਗਰਸ ਦਾ ਝੰਡਾ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਬੁਲੰਦ ਕੀਤਾ। ਔਰ ਚੋਣ ਮੈਂਬਰ ਪਾਰਲੀਮੈਂਟ ਦੀ ਆ, ਸਾਡੇ ਭਾਸ਼ਣ ਲੰਬੇ ਆ, ਜਿਵੇਂ ਅਸੀਂ ਸਰਪੰਚੀ ਲੜ ਰਹੇ ਹੋਈਏ। ਵੀਰੋ ਮੇਰਿਓ, ਤੁਸੀਂ ਤਿੰਨਾਂ ਚੋਂ ਪੰਜਾਂ ਕੈਂਡੀਡੇਟਾਂ ਚੋਂ ਇੱਕ ਕੈਂਡੀਡੇਟ ਚੁਣਨਾ, ਕੁਝ ਆਜ਼ਾਦ ਵੀ ਹੋਣਗੇ। ਪੰਜ ਕੋਣੀ ਫਾਈਟ ਹੈ। ਤੇ ਸਾਡਾ ਪ੍ਰੋਗਰਾਮ ਕੀ ਹੈ ਕਾਂਗਰਸ ਪਾਰਟੀ ਦਾ? ਕਿ ਏਕਤਾ, ਅਖੰਡਤਾ, ਆਪਸੀ ਭਾਈਚਾਰਾ, ਸੈਕੂਲਰ ਸੋਚ, ਧਰਮ ਨਿਰਪੇਖ, ਸਾਰੇ ਧਰਮਾਂ ਨੂੰ ਇਕੱਠੇ ਲੈ ਕੇ ਚੱਲਣ ਵਾਲੀ ਪਾਰਟੀ, ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਰਾਜਨੀਤੀ ਅਸੀਂ ਕਰਦੇ ਹਾਂ। ਔਰ ਗੱਲ ਇਹ ਆ ਕਿ ਕਾਲਾ ਦੌਰ ਆਪਾਂ ਵੇਖਿਆ, ਉਹ ਦੁਹਰਾਉਣਾ ਨਹੀਂ ਚਾਹੁੰਦੇ। ਲੇਕਿਨ ਗੱਲ ਇਹ ਕਿ ਵੈਸੇ ਸਾਡਾ ਏਜੰਡਾ ਕੀ ਆ? ਸਾਡਾ ਏਜੰਡਾ ਡਿਵੈਲਪਮੈਂਟ। ਔਰ ਮੇਰੇ ਏਜੰਡੇ ਦੀ ਗੱਲ ਕਰੋ, ਪਾਰਟੀ ਦੀ ਨਹੀਂ, ਪਾਰਟੀ ਦੇ ਤਾਂ ਤੁਹਾਨੂੰ ਕੁਲਬੀਰ ਸਿੰਘ ਜੀ ਨੇ ਵੀ ਦੱਸ ਦਿੱਤਾ। ਮੇਰੀ ਸੋਚ ਤਾਂ ਇਹ ਆ ਕਿ ਭਾਈ ਪੰਜਾਬ ਕਰਜ਼ੇ ਥੱਲੇ ਡੁੱਬਿਆ, ਇਹਨੂੰ ਇਸ ਕਰਜ਼ੇ ਚੋਂ ਕਿੱਦਾਂ ਕੱਢਣਾ। ਕਿਸਾਨ, ਪਹਿਲੀ ਗੱਲ ਤਾਂ ਇਹ ਜ਼ਮੀਨਾਂ ਹੀ ਨਹੀਂ ਰਹੀਆਂ, ਵੰਡੀਆਂ ਗਈਆਂ। ਫੇਰ ਜਿਹੜੀ ਹੈ ਉਹ ਚੋਂ ਆਮਦਨ ਬੰਦਾ ਆਪਣਾ ਪਰਿਵਾਰ ਨਹੀਂ ਪਾਲ ਸਕਦਾ। ਔਰ ਕਾਲੇ ਕਾਨੂੰਨ ਜਿਨ੍ਹਾਂ ਦੀ ਗੱਲ ਜ਼ੀਰਾ ਸਾਹਿਬ ਨੇ ਦੱਸੀ ਕਿ ਸਾਡੀ ਪਾਰਟੀ ਪਾਵਰ ਚ ਆਈ ਤੇ ਰੱਦ ਕੀਤੇ ਜਾਣਗੇ ਔਰ ਐਮਐਸਪੀ ਲਾਗੂ ਰਹੇਗੀ, ਲੇਕਿਨ ਇਹਦੇ ਨਾਲ ਢਿੱਡ ਨਹੀਂ ਭਰਦਾ। ਬੇਰੋਜ਼ਗਾਰੀ ਦੂਰ ਹੋਣੀ ਚਾਹੀਦੀ ਆ। ਉਹਦਾ ਇੱਕੋ ਇੱਕੋ ਹੱਲ ਹੈ ਕਿ ਵੀ ਕਾਰਖਾਨੇ ਲੱਗਣੇ ਚਾਹੀਦੇ ਆ, ਇੰਡਸਟਰੀਅਲਾਈਜੇਸ਼ਨ ਸਟੇਟ ਦੀ ਹੋਣੀ ਚਾਹੀਦੀ ਆ, ਖੇਤੀਬਾੜੀ ਆਧੁਨਿਕ ਨਵੇਂ ਕਿਸਮ ਦੀ ਹੋਣੀ ਚਾਹੀਦੀ ਆ। ਆਹ ਜ਼ਿਮੀਂਦਾਰਾਂ ਮੱਕੀ ਬੀਜਦੇ ਆ ਨਾ ਹਾੜੂ, ਤਾਂ ਮੇਰਾ ਦਿਲ ਘਟਦਾ। ਮੈਂ ਚਾਹੁੰਦਾ ਹਾੜੂ ਮੱਕੀ ਬੀਜੋ, 80,000 ਤੋਂ ਲੱਖ ਰੁਪਏ ਦੀ ਹੁੰਦੀ ਆ। ਕਣਕ 50,000 ਰੁਪਏ ਦੇ ਆ ਕੇ ਟਿਕ ਜਾਂਦੀ ਆ। ਤੇ ਇਹਦਾ 20,000 ਰੁਪਏ ਖਰਚਾ, ਉਹਦਾ 15 ਹੋਊਗਾ, ਤੇ ਆਮਦਨ ਦੁੱਗਣੀ ਹੋ ਗਈ ਜੇ ਮੱਕੀ ਬੀਜਦੇ ਹੋ। ਲੇਕਿਨ ਪਾਣੀ ਕਿਵੇਂ ਘੱਟ ਇਸਤੇਮਾਲ ਕਰਨਾ, ਚਰਚਾ ਇਹਦੇ ਤੇ ਹੋਣੀ ਚਾਹੀਦੀ ਹੈ। ਝੋਨੇ 'ਚ ਪਾਣੀ ਕਿਵੇਂ ਘੱਟ ਕਰਨਾ। ਤੁਸੀਂ ਕਹੋਗੇ ਵੋਟਾਂ ਮੰਗਣ ਆਇਆ ਕਿ ਸਾਨੂੰ ਅਕਲ ਦੇਣ ਆਇਆ? ਉਹ ਯਾਰੋ, ਜੇ ਵੋਟਾਂ ਦੇ ਕੇ ਭੇਜੋਗੇ, ਅਕਲ ਵਾਲੀ ਗੱਲ ਕਰਾਂਗੇ ਤੇ ਨਵੀਆਂ ਪਾਲਿਸੀਆਂ ਬਣਾ ਕੇ ਸਮੁੱਚੇ ਪੰਜਾਬ ਦੀ ਗੱਲ ਕਰਾਂਗੇ। ਤਰੱਕੀ ਪੰਜਾਬ ਦੀ ਸੁੱਖ ਮੰਗਦੇ ਆ। ਔਰ ਜਦੋਂ ਕਿਤੇ ਸਾਨੂੰ ਮੌਕਾ ਮਿਲੇ, ਹੁਣ ਜਿਵੇਂ ਜ਼ੀਰਾ ਸਾਹਿਬ ਨੂੰ ਮੌਕਾ ਦੇਣਾ, ਇਹ ਸਮੁੱਚੇ ਪੰਜਾਬ ਦੀ, ਹਿੰਦੁਸਤਾਨ 'ਚ ਦੱਸਣਗੇ ਕਿ ਬਾਰਡਰ ਤੇ ਅਸੀਂ ਕੀ ਚਾਹੁੰਦੇ ਆ, ਖੇਤਾਂ 'ਚ ਕੀ ਚਾਹੁੰਦੇ ਆ, ਸਾਡੀ ਸੋਚ ਕੀ ਆ ਤੇ ਜੀਵਨ ਪੱਧਰ ਸਾਡੇ ਲੋਕਾਂ ਦਾ ਕਿਵੇਂ ਉੱਚਾ ਚੱਕਿਆ ਜਾਵੇ, ਸਾਡੇ ਬੱਚੇ, ਇਹਨਾਂ ਨੂੰ ਕੋਈ ਆਂਚ ਨਾ ਆਵੇ। ਗੱਲ ਆ, ਰਾਜ ਦੋ ਕਿਸਮ ਦੇ ਹੁੰਦੇ ਆ। ਇੱਕ ਰਾਜ ਹੁੰਦਾ ਜਿਹੜਾ ਆਪਾਂ ਗੋਲੀ ਬਰੂਦ ਨਾਲ ਜਾਂ ਕਿਰਪਾਨ ਨਾਲ ਲਈਦਾ, ਉਹ ਜ਼ਮਾਨਾ ਤਾਂ ਗਿਆ ਚਲੇ। ਹੁਣ ਤਾਂ ਅਕਲ ਨਾਲ ਰਾਜ ਕਰਨ ਦੀ ਲੋੜ ਹੈ। 10 ਸਾਲ ਰਾਜ ਸਾਡਾ ਰਿਹਾ, ਸਾਡਾ ਮਤਲਬ ਇਸ ਪੱਗ ਦਾ, ਇਸ ਹਿੰਦੁਸਤਾਨ 75 ਸਾਲਾਂ 'ਚ 10 ਸਾਲ ਰਾਜ ਤੁਹਾਡਾ ਰਿਹਾ ਪੱਗ ਦਾ, 5 ਸਾਲ ਗਿਆਨੀ ਜ਼ੈਲ ਸਿੰਘ ਦਾ ਰਿਹਾ, 15 ਸਾਲ ਰਾਜ ਸਿੱਖ ਕੌਮ ਨੇ ਕੀਤਾ। ਕਾਹਦੇ ਨਾਲ ਕੀਤਾ? ਡਾਂਗ ਨਾਲ ਨਹੀਂ, ਅਕਲ ਨਾਲ, ਰਾਜਨੀਤੀ ਨਾਲ। ਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ ਕਿ ਸਾਡੀ ਕੌਮ ਦੇ ਅਕਲਮੰਦ ਲੋਕ ਅੱਗੇ ਆਉਣ ਔਰ ਇਸ ਮੁਲਕ ਤੇ ਵੀ ਰਾਜ ਕਰਨ, ਸੂਬੇ ਤੇ ਵੀ ਰਾਜ ਕਰਨ, ਆਪਣੇ ਪੰਜਾਬ ਨੂੰ ਅੱਗੇ ਲਿਜਾਣ ਦੀ ਗੱਲ ਕਰਨ। ਔਰ ਜ਼ੀਰਾ ਜੀ ਇਹ ਸਭ ਕੁਝ ਕਰਨਗੇ ਤੇ ਵੋਟ ਇਹਨਾਂ ਨੂੰ ਪਾ ਕੇ ਕਾਮਯਾਬ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ।